ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਖਾਰੇ ਪਹੁੰਚੇ ਹਾਂ। ਖਾਰਾ ਪਿੰਡ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਹਰੀਕੇ ਪੱਤਨ ਤੋਂ ਸਿਰਫ ਅੱਠ ਦਸ ਕਿਲੋਮੀਟਰ ਦੀ, ਅੱਠ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਸਰਹਾਲੀ, ਵੱਡੀ ਸਰਹਾਲੀ ਵੀ ਤਕਰੀਬਨ ਇੱਥੋਂ ਅੱਗੇ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਤੇ ਬਾਬਾ ਜੀ ਉਹਨਾਂ ਦੇ ਕੋਲ ਆਏ ਆ, ਬਾਬਾ ਤੇਜਪਾਲ ਸਿੰਘ ਉਹਨਾਂ ਦੇ ਕੋਲ। ਘਰੇਲੂ ਪਰਿਵਾਰ, ਘਰੇਲੂ ਘਰ ਆ। ਤੇ ਇੱਕ ਇਸ ਘਰੋਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਨੀ ਸੀ, ਤਕਰੀਬਨ ਕੋਈ ਅੱਠ ਸੱਤ ਕੁ ਮਹੀਨੇ ਦਾ ਸਮਾਂ। ਵੱਡੀਆਂ ਮੱਝਾਂ ਬਾਬਾ ਜੀ ਉਹਨਾਂ ਦੇ ਕੋਲ ਆ। ਉਹ ਮੱਝ ਵੀ ਜਿਹੜੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਉਹ ਵੀ ਮੱਝ ਚੰਗੇ ਦੁੱਧ ਰਿਕਾਰਡ ਵਾਲੀ ਰਹੀ ਇਹਨਾਂ ਦੇ ਕੋਲ। ਹੁਣ ਜਿਹੜੀ ਅੱਜ ਝੋਟੀ ਇਹਨਾਂ ਨੇ ਸੇਲ ਕਰਨੀ ਆ, ਬਹੁਤ ਵਧੀਆ ਚੰਗੇ ਮਿਲਕ ਰਿਕਾਰਡ ਵਾਲੀ ਆ। ਪਹਿਲੇ ਸੂਏ ਪਲੂਣ ਨੇ ਦੁੱਧ ਵੀ ਚੰਗਾ ਚਵਾਇਆ। ਬਾਕੀ ਇੱਥੇ ਵਿਜ਼ਿਟ ਕਰਕੇ ਮੇਰੇ ਭਰਾ ਤੁਸੀਂ ਤਸੱਲੀ ਕਰ ਸਕਦੇ ਜੇ। ਜਿਹੜੇ ਫਾਰਮਰ ਭਰਾ ਕੋਈ ਸੋਲਾਂ ਅਠਾਰਾਂ ਜਾਂ ਅਠਾਰਾਂ ਲੀਟਰ ਤੋਂ ਪਲੱਸ ਵਾਲੀ ਤੁਸੀਂ ਮੱਝ ਜਾਂ ਝੋਟੀ ਲੱਭ ਰਹੇ ਹੋ, ਤੇ ਦੰਦਾਂ ਦੇ ਵਿੱਚ ਝੋਟੀ ਤੁਹਾਨੂੰ ਆਪਾਂ ਨੋਟ ਕਰਾ ਦਿਆਂਗੇ, ਮੂੰਹੋਂ ਦੰਦੀ ਕਿਵੇਂ ਆ। ਸੋ ਮਹਾਂਪੁਰਸ਼ਾਂ ਦੇ ਨਾਲ ਬਾਬਾ ਜੀ ਹੋਰਾਂ ਦੀ ਡਿਊਟੀ ਵੀ ਹੁੰਦੀ ਆ, ਸਰਹਾਲੀ ਸਾਹਿਬ ਬਾਬਾ ਸੁੱਖਾ ਸਿੰਘ ਜੀ ਹੋਣਾਂ ਦੇ ਨਾਲ ਪੂਰੀ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਹੋਰ ਸਿਹਤਾਂ ਰਾਜੀ ਬਾਜੀ ਹੋ?
ਠੀਕ ਠਾਕ, ਚੜ੍ਹਦੀ ਕਲਾ ਜੀ।
ਸ਼ੁਕਰ ਹੈ ਮਾਲਕ ਦਾ। ਬੜਾ ਨਾਂ ਸੁਣਿਆ ਸੀ ਤੁਹਾਡਾ, ਤੇ ਕਿਉਂਕਿ ਮਹਾਂਪੁਰਸ਼ਾਂ ਦੇ ਨਾਲ ਇੱਕ ਤੁਹਾਡੀ ਡਿਊਟੀ ਆ, ਬੜੀ ਵੱਡੀ ਜ਼ਿੰਮੇਵਾਰੀ ਆ ਤੁਹਾਡੇ ਤੇ ਵੀ।
ਹਾਂਜੀ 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 ਹਾਂਜੀ।
ਤੇ ਪਹਿਲਾਂ ਵੀ ਜਿਵੇਂ ਹੜ੍ਹ ਪੀੜਤ ਜਾਂ ਹੜ੍ਹ ਆਏ ਸੀਗੇ, ਉਦੋਂ ਵੀ ਤੁਹਾਡੀ ਬੜੀ ਵੱਡੀ ਡਿਊਟੀ ਸੀਗੀ।
ਮਹਾਂਪੁਰਖਾਂ ਦੀ, ਬਾਬੇ ਸੁੱਖਾ ਹੁਣਾਂ ਦੀ, ਉਹਨਾਂ ਦੇ ਨਾਲ ਨਾਲ ਅਸੀਂ ਉਹਨਾਂ ਦੇ ਮਗਰ ਮਗਰ ਰਹਿੰਦੇ ਨੂੰ ਬਾਬਾ ਸੁੱਖਾ ਸਿੰਘ ਜੀ ਹੁਣ ਜਿੱਥੇ ਉਹ ਡਿਊਟੀ ਲਾ ਦਿੰਦੇ ਸਾਨੂੰ ਉੱਥੇ ਰਹਿਣਾ ਪੈਂਦਾ।
ਹਾਂਜੀ, ਠੀਕ ਆ ਜੀ।
ਹਾਂਜੀ
ਹਾਂ, ਪਿੱਛੇ ਜੇ ਇੱਕ ਆਪਾਂ ਵੀਡੀਓ ਕਵਰ ਕਰਨੀ ਸੀ ਆਪਣੇ ਘਰੋਂ, ਉਦੋਂ ਵੀ ਜਦੋਂ ਪਤਾ ਲੱਗਾ ਵੀ ਇਸ ਤਰ੍ਹਾਂ ਕਰਕੇ ਉੱਥੇ ਮਤਲਬ ਆਪਾਂ ਜ਼ਿਆਦਾ ਬਾਬਾ ਖਾਰਾ ਨਾਮ ਨਾਲ ਹੀ ਮਸ਼ਹੂਰ ਆ ਉਹਨਾਂ ਦੇ ਨਾਲ, ਤੇ ਵੈਸੇ ਆਪਣਾ ਜਿਹੜਾ ਨਾਮ ਆ ਸ਼ੁਭ ਬਾਬਾ ਤੇਜਪਾਲ ਸਿੰਘ ਜੀ ਆ।
ਹਾਂਜੀ ਹਾਂਜੀ ਹਾਂਜੀ। ਤੇਜਪਾਲ ਸਿੰਘ। ਉਹ ਮੱਝ ਆਪਾਂ ਨਾ ਵੇਚ ਦਿੱਤੀ ਸੀਗੀ ਨੌਸ਼ਹਿਰੇ, ਉਹ ਵਪਾਰੀ ਲੈ ਗਏ ਸੀ, ਉਹ ਦੋ ਲੱਖ ਤੇਰਾਂ ਹਜ਼ਾਰ ਦੀ ਲੈ ਗਏ ਸੀ।
ਹਾਂਜੀ ਹਾਂਜੀ,
ਉੱਥੇ ਚੌਵੀ ਪੱਚੀ ਕਿੱਲੋ ਦੁੱਧ ਹਾਲੇ ਵੀ ਦਿੰਦੀ, ਹਾਲੇ ਉਹਨਾਂ ਵੇਚੀ ਨਹੀਂ ਆਪਣੇ ਫਾਰਮ ਦੇ ਵਿੱਚ, ਉਹਨਾਂ ਨੇ ਬਰੀਡ ਤਿਆਰ ਕਰਨ ਵਾਸਤੇ ਰੱਖੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੱਕੇ ਜੀ ਰੰਗ ਦੇ ਵਪਾਰੀ ਨੇ ਨ- ਉਹ ਆਪਣੇ ਜਵੰਦਿਆਂ ਵਾਲੀ ਸੜਕ ਦੇ ਉੱਤੇ ਘਰ ਵਾ ਉਹਨਾਂ ਦਾ, ਤੇ ਉਹਨਾਂ ਦੋ ਲੱਖ ਤੇਰਾਂ ਹਜ਼ਾਰ ਦੀ ਦੇ ਦਿੱਤੀ ਸੀਗੀ।
ਠੀਕ ਹੈ ਜੀ, ਠੀਕ ਹੈ। ਹੂੰ ਹੂੰ
ਇਹ ਵੀ ਮੱਝ ਉਸੇ ਹੀ ਝੋਟੀ ਦੀ ਦੂਜੀ ਆ।
ਹੂੰ ਹੂੰ ਹਾਂ,
ਪਹਿਲੇ ਸੂਏ ਨੇ ਸਤਾਰਾਂ ਕਿੱਲੋ ਦੁੱਧ ਤਕਰੀਬਨ ਤਕਰੀਬਨ ਦਿੱਤਾ ਵਾ ਇਸੇ ਝੋਟੀ ਨੇ।
ਇਸੇ ਝੋਟੀ ਨੇ।
ਐਮ ਉਨੱਤੀ ਦੀ ਆ, ਵਿੱਚ ਇਹਦੇ ਮੁਰਕੀ ਪਈ ਆ, ਤੇ ਐਰਕੀ ਵੀਹ ਤੋਂ ਪਲੱਸ ਦਊਗੀ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ
ਤੇ ਕੱਲ ਦੀ ਸੂਈ ਆ, ਕੱਲ ਹੈਗਾ ਸੀ ਵੀਰਵਾਰ, ਵੀਰਵਾਰ ਸਾਢੇ ਕੁ ਚਾਰ ਵਜੇ ਦੀ ਇਹ ਸੂਈ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਐਰਕੀ ਹਿਸਾਬ ਲਾਓ ਨੇ ਘੱਟ ਤੋਂ ਵੀਹ ਬਾਈ ਕਿਲੋ ਦੁੱਧ ਘੱਟ ਤੋਂ ਘੱਟ ਦਊਗੀ।
ਉਮੀਦ ਚੰਗੀ ਕਰਦੇ ਪਏ ਆ।
ਉਮੀਦ ਚੰਗੀ ਕਰਦੇ ਹਾਂ, ਬਾਕੀ ਸੀਲ ਵਾ, ਜਿਸ ਤਰ੍ਹਾਂ ਮਰਜ਼ੀ ਵੱਟੀ ਰੱਖ ਕੇ ਚੋਲੇ।
ਠੀਕ ਆ। ਦੰਦੀ ਵੀ ਤੁਸੀਂ ਨੋਟ ਕਰਾਇਆ ਵੀ ਦੰਦੀ ਵੀ ਇਹ ਤਕਰੀਬਨ ਛਿੱਕੀ ਆ, ਕੰਨੀਆਂ ਖਲੋਤੀਆਂ ਨੇ ਜੀ।
ਕੋਈ ਗੱਲ ਤੇ ਕੰਨੀਆਂ ਹਲੇ ਬੰਨੇ ਵਾਲੀਆਂ ਖਲੋਤੀਆਂ ਜੀ ਥੋੜੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਅ, ਇਹ ਡਿਟੇਲ ਇੱਕ ਸ਼ਾਰਟ ਦੇ ਵਿੱਚ ਤੇ ਬਰੀਫ ਦੇ ਵਿੱਚ ਬਾਬਾ ਜੀ ਹੋਰਾਂ ਨੇ ਸਾਂਝੀ ਕੀਤੀ ਆ। ਐਮ ਉਨੱਤੀ ਦੀ ਇਹ ਝੋਟੀ ਹੈ, ਆਪ ਖੁਦ ਦੂਜਾ ਸੂਆ ਇਸ ਵਾਰ ਸੂਈ ਆ। ਕੱਟਾ ਮਗਰ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਪਹਿਲੇ ਸੂਏ ਸੋਲਾਂ ਲੀਟਰ ਜਾਂ ਸੋਲਾਂ ਤੋਂ ਬਾਹਰ-ਬਾਹਰ ਮਿਲਕਿੰਗ ਇਹਨੇ ਕਰਾਈ ਆ, ਸਤਾਰਾਂ ਕੁ ਲੀਟਰ ਚਵਾਇਆ ਇਹਨੇ।
ਸਤਾਰਾਂ ਕੁ ਹੈਗਾ।
ਠੀਕ ਆ ਜੀ। ਇਸ ਵਾਰ ਬਾਬਾ ਜੀ ਹੋਰੀ ਦੱਸ ਰਹੇ ਨੇ ਤਕਰੀਬਨ ਕੋਈ ਅਠਾਰਾਂ ਉੱਨੀ ਜਾਂ ਵੀਹ ਲੀਟਰ ਦੀ ਉਮੀਦ ਕਰਦੇ ਆ ਝੋਟੀ ਤੋਂ। ਹਾਈਟ, ਕੱਦ, ਲੈਂਥ ਇੱਕ ਵਾਰੀ ਜਸ਼ਨ ਥੋੜਾ ਲਾਗਿਓਂ ਦਿਖਾ ਦਿਆ, ਅੱਜ ਪਿੱਠ ਪੁੜਾ ਭਰਾਵਾਂ ਨੂੰ ਚੈੱਕ ਕਰਾ ਦਿੰਨੇ ਆ। ਸੋਹਣੀ ਹਾਈਟ ਲੈਂਥ ਦੀ ਮਾਲਕਣ ਆ। ਆਹ ਲਓ ਜੀ, ਸੋ ਫੁੱਲ ਹਾਈਟ ਲੈਂਥ ਆ। ਬਾਕੀ ਝੋਟੀ ਮੇਰੇ ਭਰਾ ਚੈੱਕ ਕਰਕੇ ਸਾਰੇ ਵੀਰਾਂ ਨੇ ਇੱਕ ਆਈਡੀਆ ਲਾ ਹੀ ਲੈਣਾ। ਆ ਦੇਖੋ, ਸੋ ਲੇਵੇ ਆਰਡਰ ਦੀ ਕੁਆਲਿਟੀ ਚੈੱਕ ਕਰ ਲਓ, ਪਿੱਠ ਪੁੜਾ ਮੇਰੇ ਭਰਾ ਇੱਕ ਵਾਰੀ ਤਸੱਲੀ ਨਾਲ ਦੇਖ ਲਓ ਤੇ ਬਾਕੀ ਕੋਲੇ ਖੜਿਆਂ ਕੱਦ ਸਾਰੇ ਭਰਾਵਾਂ ਨੇ ਇੱਕ ਆਈਡੀਆ ਲਾ ਹੀ ਲੈਣਾ। ਮੋਰਾ ਬਰੀਡ ਦੇ ਵਿੱਚ ਐਮ ਉਨੱਤੀ ਦੀ ਇਹ ਝੋਟੀ ਆ। ਪ੍ਰੋਪਰ ਵੇਰਵਾ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੱਤਾ। ਇਹ ਕੱਲ ਬਾਬਾ ਜੀ ਕਿੰਨੇ ਕੁ ਟਾਈਮ ਤੋਂ ਸੂਈ ਆ?
ਕੱਲ ਸਾਢੇ ਚਾਰ ਵਜੇ ਦੀ ਸੂਈ ਹੋਈ ਆ, ਮੁਰਕੀ ਵੀ ਪਈ ਹੋਈ ਹੈ ਇਹਦੇ ਉਸੇ ਤਰ੍ਹਾਂ ਵੇਖੋ।
ਠੀਕ ਆ। ਟੈਗਿੰਗ ਟੈਗ ਵਗੈਰਾ ਹੋਇਆ ਕੰਨ ਦੇ ਵਿੱਚ, ਟੈਗ ਹੈ।
ਹੈਗਾ ਤਾਂ ਹੋਇਆ ਵਾ ਉਸ ਤਰ੍ਹਾਂ ਸਾਰੇ ਦੀ ਹੈਗੀ, ਕੋਈ ਗੱਲ ਨਹੀਂ ਆ, ਜਦੋਂ ਮਰਜ਼ੀ।
ਠੀਕ ਹੈ,
ਐਰਕੀ ਵੀਹ ਕਿਲੋ ਤੋਂ ਪਲੱਸ ਦਊਗੀ, ਸਤਾਰਾਂ ਕਿਲੋ ਦੁੱਧ ਪਿਛਲੀ ਵਾਰ ਅਸੀਂ ਚੋਇਆ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਹੋਣਾ।
ਆਹ ਦੇਖੋ ਜੀ, ਹਾਂ ਲਓ ਜੀ ਕਰੋ ਚੈੱਕ। ਜੈਰ ਜੂਰ ਪ੍ਰੋਪਰ ਪੈ ਗਈ ਹੈ ਜੀ।
ਪੈ ਗਈ ਪੈ ਗਈ ਪੈ ਗਈ ਜੀ, ਇਹ ਰਾਤ ਦੋ ਘੰਟੇ
ਬਾਕੀ ਆਹ ਲੇਵੇ ਆਰਡਰ ਦੀ ਕੁਆਲਿਟੀ ਆ। ਚਲੋ ਪਾਰਖੂ ਭਰਾਵਾਂ ਦੇ ਲਈ ਠੀਕ ਹੈ ਜੀ, ਇੱਕ ਮਾੜਾ ਜਿਹਾ ਹਿੰਟ ਹੀ ਬੜਾ ਕਾਫੀ ਹੁੰਦਾ, ਇੱਕ ਆਈਡੀਆ ਸਹੀ ਹੈ ਜੇ ਹਰੇਕ ਭਰਾ ਨੇ ਲਾ ਲੈਣਾ ਵੀ ਕੁਆਲਿਟੀ ਸ਼ੈ ਕੀ ਆ। ਚੌੜਾ ਪਿੱਠ ਪੁੜਾ, ਵੱਡੀ ਹਾਈਟ ਕੱਦ, ਸਤਾਰਾਂ ਕਿਲੋ ਦੁੱਧ ਇਸ ਝੋਟੀ ਨੇ ਪਲੂਣ ਪਹਿਲੇ ਸੂਏ ਚਵਾਇਆ। ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਨੇ ਆ, ਇਸ ਵਾਰ ਚੰਗੀ ਉਮੀਦ ਕਰਦੇ ਆ ਕਿਉਂਕਿ ਰਾਜੀ ਵਜਨ ਲੋਡ ਚੰਗਾ, ਮੱਝ ਦੀ ਸੇਵਾ ਸੁਵਾ ਬਾਬਾ ਜੀ ਹੋਰਾਂ ਨੇ ਵੀ ਚੰਗੀ ਕੀਤੀ ਆ। ਬਾਕੀ ਸਾਰੇ ਭਰਾਵਾਂ ਨੂੰ ਚੀਜ਼ ਵੇਖ ਕੇ ਇੱਕ ਆਈਡੀਆ ਹੋ ਹੀ ਜਾਣਾ। ਤੇ ਬਾਬਾ ਜੀ ਚਵਾਈ ਇੱਕ ਵਾਰੀ ਜ਼ਰੂਰ ਦੱਸ ਦਿਓ ਵੀ ਚਵਾਈ ਮਤਲਬ ਕਿ ਟਾਈਮ ਪੀਰੀਅਡ ਲੰਮਾ ਟਾਈਮ ਹੀ ਚਵਾਈ ਕਰਾ ਜਾਂਦੀ ਮੱਝ।
ਟੀਮ ਇਹ ਨਾ ਦੋ ਕੁ ਮਹੀਨੇ ਢਾਈ ਮਹੀਨੇ ਪਹਿਲਾਂ ਛੱਡੀ ਆ ਤਕਰੀਬਨ, ਮਿਲਣ ਨੂੰ ਤੇ ਭਾਵੇਂ ਉੱਥੋਂ ਤੱਕ ਮਿਲਦੀ ਰਵੇ। ਅਸੀਂ ਢਾਈ ਮਹੀਨੇ ਪਹਿਲਾਂ ਮੱਝ ਛੱਡ ਦਿੰਦੇ ਰਹੇ ਜੀ।
ਠੀਕ ਆ, ਮਤਲਬ ਕਿ ਐਂਡ ਤੱਕ ਜੇ ਆਪਾਂ ਗੱਲ ਕਰੀਏ ਵੀ ਤੋਕੜ ਜਾਂ ਡਰਾਈ ਪੀਰੀਅਡ ਤੱਕ ਐਂਡ ਤੱਕ ਕਿੰਨਾ ਕੁ ਦੁੱਧ ਹੁੰਦਾ ਸੀਗਾ ਇਹਦੇ ਥੱਲੇ?
ਤਕਰੀਬਨ ਤਕਰੀਬਨ ਦੁੱਧ ਇਹ ਨਾ ਜਦੋਂ ਬਣੀ ਤੋਂ ਤਿੰਨ ਮਹੀਨੇ ਪਹਿਲਾਂ ਛੱਡੀ ਆ, ਪਹਿਲੋਂ ਸਤਾਰਾਂ ਕਿਲੋ ਦੁੱਧ ਤੋਂ ਘੱਟ ਨਹੀਂ, ਸੋਲਾਂ ਸਤਾਰਾਂ ਸਤਾਰਾਂ ਤੋਂ ਵੱਧ ਵੀ ਹੋਊਗਾ ਕਿਲੋ, ਪਰ ਸੋਲਾਂ ਸਤਾਰਾਂ ਹੀ ਆਨੇ ਆ ਪਹਿਲੇ ਸੂਏ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਤੇ ਪਰ ਮਿੱਠੀ ਬਹੁਤ ਆ, ਫੱਟੀ ਰੱਖ ਕੇ ਜਿੰਨੀ ਵੀ ਆਪਣੀ ਘਰ ਦੀ ਮੱਝ ਨੂੰ ਫੱਟੀ ਰੱਖ ਕੇ ਚੋਣੀ ਆ, ਕੋਈ ਗੱਲ ਨਹੀਂ ਵੀ ਆਪਣੇ ਘਰਦਿਆਂ ਦੇ ਗੋਡੇ ਵੀ ਉਹੋ ਜਿਹੇ ਆ।
ਠੀਕ ਹੈ ਜੀ, ਬਿਲਕੁਲ ਆ
ਤੇ ਹੁਣ ਆਪਾਂ ਨੂੰ ਮਜਬੂਰੀ ਕਿ ਆਪਾਂ ਮੱਝਾਂ ਸਾਰੀਆਂ ਹੀ ਦੇ ਦੇਣੀਆਂ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਨਾਲ ਦੀ ਨਾਲ ਇੱਕ ਵਾਰੀ ਤੁਹਾਨੂੰ ਥੋੜਾ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਨੇ ਆ। ਸੋ ਥੋੜਾ ਬਹੁਤਾ ਤੋੜ ਕੇ ਦਿਖਾ ਦਿੰਨੇ, ਇੱਕ ਆਈਡੀਆ ਹੋ ਜਾਊਗਾ। ਬਾਬਾ ਜੀ ਨੂੰ ਮਾੜਾ ਜਿਹਾ ਇੱਕ ਵਾਰੀ ਖੋਲ ਕੇ ਆਪਾਂ ਲੰਮਾ ਤੋੜ ਕੇ ਦਿਖਾ ਦਈਏ।
ਆ ਪੁੱਤ ਓਏ
ਸੋ ਵੱਡੀ ਹਾਈਟ ਕੱਦ ਲੈਂਥ, ਬਾਕੀ ਨਸਲ ਜਾਤ ਬਰੀਡ ਮੇਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣੀ ਆ ਵੀ ਕੁਆਲਿਟੀ ਕੀ ਆ।
ਇੱਧਰ ਆ ਜਾ।
ਸੋ ਐਮ ਉਨੱਤੀ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ।
ਨਹੀਂ ਐਂ ਦੀ ਐਂ ਦੀ ਐਂ ਦੀ ਕਰਕੇ ਲਾਉਣ।
ਹਾਂ ਕੋਈ ਗੱਲ ਨਹੀਂ।
ਇੱਧਰ ਆ ਪੁੱਤ ਓਏ,
ਦੇਖੋ ਮੇਰੇ ਭਰਾ, ਠੀਕ ਆ ਜੀ, ਢਾਂਚਾ ਚੈੱਕ ਕਰੋ, ਬਹੁਤ ਸੋਹਣੀ ਹਾਈਟ, ਚੰਗੀ ਲੈਂਥ। ਇੱਥੇ ਖਿਲਾਰ ਲਿਓ ਇੱਕ ਮਿੰਟ ਬਾਬਾ ਜੀ। ਹਾਂ ਸੋਹਣਾ ਵਜਨ ਲੋਡ, ਬਾਕੀ ਸਪੇਸ ਵੰਡ ਬਹੁਤ ਵਧੀਆ, ਠੀਕ ਆ ਜੀ।
ਲੋ ਪੁੱਤ ਓਏ,
ਹਾਂ ਐਨੂੰ ਜਸ਼ਨ ਇੱਕ ਵਾਰੀ ਲੰਮਾ ਤੋੜ ਦਿਆ ਜੀ, ਲੰਮਾ ਤੋੜ ਦਿਓ ਬਾਬਾ ਜੀ, ਐਨੂੰ ਇੱਕ ਵਾਰੀ ਲੰਮਾ ਤੋੜ ਦਿਓ।
ਆ ਪੁੱਤ ਓਏ,
ਆਹ ਲਾ
ਇਹਨੂੰ ਆ ਓਏ ਆ ਜਾ
ਲੈ ਵੀ ਦਿਖਾ ਦੇ ਜਸ਼ਨ। ਬਾਕੀ ਥੋੜਾ ਬੈਕ ਸਾਈਡ ਨੂੰ ਚਲੋ।
ਆ ਜਾ, ਦਿਲ ਬੰਦ ਡੱਕ ਲੈਂਦੇ ਕੋਈ ਬਸ ਪੁੱਤ ਓਏ। ਨਹੀਂ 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 ਚੱਲੀ ਕਿਤੇ, ਬਸ।
ਵੇਖੋ ਮੇਰੇ ਭਰਾ, ਠੀਕ ਆ ਜੀ। ਸੋ ਡਿਜ਼ਾਈਨ ਲੇਵੇ ਦਾ ਡਿਜ਼ਾਈਨ, ਫਿਟਨੈਸ ਲੇਵੇ ਦੀ, ਕੰਪੈਕਟ ਜਿਹਾ ਲੇਵਾ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ, ਐਚ ਐਫ ਵਹਿੜਾਂ ਨਾਲ ਦਾ ਲੇਵਾ। ਸੋ ਉਮੀਦ ਚੰਗੀ ਕਰਦੇ ਆ, ਠੀਕ ਆ ਜੀ। ਬਾਕੀ ਅੱਗੇ ਜਿਹੜੇ ਵੀ ਭਰਾ ਨੂੰ ਸਮਝ ਆਊਗੀ, ਜਿਹੜੇ ਵੀਰ ਨੂੰ ਇੱਕ ਆਈਡੀਆ ਹੋ ਗਿਆ ਹੋਊਗਾ, ਠੀਕ ਆ ਜੀ, ਸ਼ੈ ਕੁਆਲਿਟੀ ਵੇਖ ਕੇ, ਉਹ ਮੇਰੇ ਭਰਾ ਖਾਸ ਤੌਰ ਤੇ ਤੁਸੀਂ ਡੀਲ ਕਰ ਸਕਦੇ ਹੋ।
ਪਹਿਲੇ ਸੂਬੇ ਵੀ ਬਾਬਾ ਜੀ ਇਹਨਾਂ ਨੇ ਇਹਨੇ ਮਗਰ ਕੱਟਾ ਮੇਲ ਕਾਫੀ ਦਿੱਤਾ ਸੀਗਾ।
ਪਹਿਲਾ ਹੀ ਕੱਟਾ ਸੀ।
ਠੀਕ ਆ ਜੀ।
ਉਹ ਕੱਟਾ ਇੱਥੇ ਮਾਲੀ ਰੱਖਣ ਨੂੰ ਲੈ ਗਏ ਆ ਜੀ ਗੁਆਂਢੀ ਇੱਥੇ।
ਠੀਕ ਆ ਜੀ।
ਹੈਂ। ਮਾਲੀ
ਠੀਕ ਆ, ਕੋਈ ਗੱਲ ਨਹੀਂ, ਬੰਨ ਦਿਓ। ਜਸ਼ਨ, ਇੱਕ ਵਾਰ ਥੋੜਾ ਲਾਗਿਓਂ ਵਿਖਾ ਦਿਆ ਜੇ, ਇਧਰੋਂ ਹਵਾਨਾ ਲੇਵਾ ਵਿਖਾ ਦਿਓ, ਬਹਿਣੀ ਵਾਲੇ ਪਾਸਿਓਂ ਪ੍ਰੋਪਰ ਵੰਡ ਸਪੇਸ ਦਿਖਾ ਦਿਆ ਜੇ। ਬਾਬਾ ਜੀ, ਇਹ ਗਾੜ ਅਗਲੇ ਥਾਣਾ ਤੇ ਦੁੱਧ ਵੀ ਵਿੱਚ ਚੰਗਾ ਹੋਊਗਾ, ਮਤਲਬ ਕਿ ਜੇ ਮੱਝ ਆਪਣੀ ਸੋਲਾਂ ਸਤਾਰਾਂ।
ਬਰਾਬਰ ਦੁ- ਦੁੱਧ ਥਣਾਂ ਦੀ ਗਰੰਟੀ ਹੋਊਗੀ ਆਪਣੀ।
ਠੀਕ ਆ ਜੀ। ਮੈਂ ਕਿਹਾ ਵੀ ਗਾੜ ਗੂੜ ਪਹਿਲੇ ਸੂਬੇ ਚੰਗੀ ਰਹੀ ਹੋਊਗੀ ਅਗਲੇ ਥਾਣਾ ਦੇ ਵਿੱਚ।
ਨਹੀਂ, ਬਿਲਕੁਲ ਬਿਲਕੁਲ ਵਧੀਆ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਇਹਦੀ ਬਾਬਾ ਜੀ ਡਿਮਾਂਡ, ਇਹਦੀ ਕੀਮਤ ਕੀ ਆ, ਮੁੱਲ ਕੀ ਰੱਖਿਆ ਇਸ ਮੈਂ ਦਾ?
ਡਿਮਾਂਡ ਅਸੀਂ ਘੱਟ ਤੋਂ ਘੱਟ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮੰਗਦੇ ਆ ਜੀ।
ਦੋ ਪੈਂਤੀ।
ਦੋ ਪੈਂਤੀ ਮੰਗਦੇ ਆ।
ਠੀਕ ਆ ਜੀ।
ਹਾਂਜੀ।
ਵੀ ਜਿੱਥੇ ਆਪਾਂ ਦੇ ਦੇਣੀ ਹੈ ਯੈਸ ਨੋ ਵਿੱਚੋਂ ਕੋਈ ਮੌਕੇ ਤੇ ਆ ਚਲੋ ਪਤਾ
ਥੋੜਾ ਬੜਾ ਜਲ ਪਾਣੀ ਹੋ ਜਾਊਗਾ, ਜ਼ਿਆਦਾ ਨਹੀਂ, ਥੋੜੀ ਬੜੀ ਸੇਵਾ ਹੋ ਜਾਊਗੀ।
ਆ।
ਪਰ ਅਸੀਂ ਦੁੱਧ ਵੀਹ ਤੋਂ ਪਲੱਸ ਹੀ ਦਊਗੀ ਹੁਣ ਵੀ, ਭਾਵੇਂ ਦੋ ਚਾਰ ਦਿਨ ਬਾਅਦ ਕੋਈ ਚੋਕ ਚੋਲੇ ਤੇ ਤੇ ਬਾਕੀ ਅਸੀਂ ਦੋ ਪੈਂਤੀ ਦਾ ਰੇਟ ਕਰਦੇ ਹਾਂ, ਬਾਕੀ ਥੋੜਾ ਮਾਣ ਤਾਣ ਹੋ ਜਾਊਗਾ।
ਠੀਕ ਆ ਜੀ। ਠੀਕ ਆ। ਲਓ ਵੀ ਦੋ ਲੱਖ ਪੈਂਤੀ ਹਜ਼ਾਰ ਲੈਣ ਦੇਣ ਬਾਬਾ ਜੀ ਆਂਦੇ ਵੀ ਡਿਮਾਂਡ ਮੰਨ ਲਿਓ, ਠੀਕ ਆ ਜੀ, ਜਾਂ ਵਿੱਚੋਂ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ।
ਬਾਕੀ ਇਹ ਨਹੀਂ ਗੱਲ ਉਸੇ ਤਰ੍ਹਾਂ ਬ- ਬਹਿਣਾ ਵਾ, ਹੁਣੇ ਬਹਿ ਜਾਓ, ਇਸੇ ਤਰ੍ਹਾਂ ਬਹਿ ਜਾਓ, ਕੋਈ ਗੱਲ ਨਹੀਂ, ਲਓ ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ, ਭਾਵੇਂ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਲੈ ਭਾਵੇਂ ਤੇ ਭਾਊ ਨਵਾਂ ਵੀ ਆਇਆ, ਇਹਨੂੰ ਇਹ ਨਹੀਂ ਕਿ ਕੋਈ ਵੀ ਗੱਲ ਲੈ ਵੀ ਮੇਰੇ ਨਾਲ ਹੋ ਜੂਗੀ।
ਆਹ ਆ ਲਓ ਜੀ। ਸੋ ਸੀਲ ਸਲਾਗਾ, ਬਾਕੀ ਸੀਲੀਆਂ ਸੂਲੀਆਂ ਵਾਲੇ ਪਾਸਿਓਂ ਸ਼ਾਇਦ ਇਸ ਤੋਂ ਉੱਤੇ ਆਪਾਂ ਕੁਝ ਹੋਰ ਨਹੀਂ ਵਿਖਾ ਸਕਦੇ, ਠੀਕ ਆ ਜੀ। ਆਹ ਕੋਈ ਗੱਲ ਹੀ ਨਹੀਂ ਗੀ, ਹਨਾ।
ਹਾਂ,
ਸੋ ਨਸਲ ਬਰੀਡ ਆ, ਕਈ ਵਾਰ ਵੈਸੇ ਪਸ਼ੂ ਓਪਰੇ ਬੰਦੇ ਨੂੰ ਵੇਖ ਕੇ ਡਰਦੇ ਆ, ਪਰ ਨਸਲ ਬਰੀਡ ਆ।
ਐਮ ਉਨੱਤੀ ਦੀ ਆ, ਗਰੰਟੀ ਨਾਲ ਆ।
ਆ ਵੇਖੋ।
ਘਰ ਦੀਆਂ ਨੇ ਜਿੰਨੀਆਂ ਝੋਟੀ ਆਪਾਂ ਕਹੇ ਨਹੀਂ ਕੋਈ ਗੱਲ, ਭਾਵੇਂ ਇਸੇ ਤਰ੍ਹਾਂ ਮਸਾਲਾ ਦੇਣਾ, ਜੋ ਮਰਜ਼ੀ ਦੇਣਾ, ਇਸ ਤਰ੍ਹਾਂ ਫੜ ਕੇ ਦੇ ਦਿਓ, ਕੋਈ ਗੱਲ ਨਹੀਂ ਗੀ।
ਹੂੰ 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 ਹੂੰ
ਇਹਨੂੰ ਦੰਦ ਵੇਖਣੇ ਤਾਂ।
ਬਿਲਕੁਲ ਜੀ, ਬਿਲਕੁਲ। ਸੋ ਕੁਆਲਿਟੀ ਆ, ਬਾਕੀ ਕੁਆਲਿਟੀ ਸ਼ਾਇਦ ਵਿਖਾਈ ਹੈ ਭਰਾਵਾਂ ਨੂੰ। ਜਿਹੜੇ ਭਰਾ ਅੱਗੇ ਆਪਣੇ ਕੁਆਲਿਟੀ ਨੂੰ ਮੁੱਖ ਰੱਖ ਕੇ, ਠੀਕ ਆ ਜੀ, ਫੈਸਲਾ ਲੈਣਗੇ ਜਾਂ ਡਿਸਾਈਡ ਕਰਨਾ ਚਾਹੁੰਦੇ ਵੀ ਇੰਨੇ ਦੁੱਧ ਵਾਲਾ ਸਾਨੂੰ ਜਾਨਵਰ ਚਾਹੀਦਾ, ਤੇ ਜਰੂਰ ਤੁਸੀਂ ਡੀਲ ਕਰਿਓ। ਇੱਕ ਬਾਬਾ ਜੀ ਨੰਬਰ ਜਿਹੜੇ ਸੰਪਰਕ ਆਪਣੇ ਜਰੂਰ ਸਾਂਝੇ ਕਰ ਦਈਏ ਫਿਰ ਤੋਂ।
ਨੰਬਰ ਇੱਕ ਅਠਾਨਵੇਂ ਇੱਕ ਬਵੰਜਾ ਪਚਾਨਵੇਂ ਇੱਕ ਪੰਤਾਲੀ।
ਠੀਕ ਹੈ ਜੀ। ਲਓ ਵੀ ਇਹ ਨੰਬਰ, ਹਾਂਜੀ
ਬਾਕੀ ਬਾਕੀ ਅਠਾਨਵੇਂ ਇੱਕ ਬਵੰਜਾ ਪਚਾਨਵੇਂ ਇੱਕ ਪੰਤਾਲੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਲਾਮਾ ਨਹੀਂ ਹੋਊਗਾ।
ਠੀਕ ਹੈ ਜੀ।
ਇਹ ਵੀ ਜੱਟ ਭਰਾ ਕੋਈ ਰੱਖਣ ਵਾਲਾ ਲੈਣ ਵਾਲਾ ਹੋਵੇ, ਕੋਈ ਯਾਦ ਕਰੂਗਾ ਜ਼ਿੰਦਗੀ ਚ, ਲੈ ਵੀ ਕੋਈ ਰੱਖੀ ਹੈ।
ਆਹ ਸਹੀ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਅੱਜ ਗੱਲਬਾਤ ਸੀਗੀ, ਇੱਕੋ ਇੱਕ ਨਗ ਬਾਬਾ ਜੀ ਹੋਰੀ ਸੇਲ ਕਰਦੇ ਪਏ ਨੇ, ਠੀਕ ਹੈ ਜੀ। ਆਹ ਉਨੱਤੀ ਦੀ ਝੋਟੀ ਦਿਖਾਈ ਆ ਤੁਹਾਨੂੰ, ਸੋ ਕਾਬਲੇ ਤਾਰੀਫ ਆ। ਬਾਕੀ ਝੋਟੀ ਬਹੁਤ ਵਧੀਆ, ਕੋਈ ਭਰਾ ਡਾਇਰੈਕਟ ਵੀ ਥੱਲੇ ਆਣ ਕੇ ਬਹਿ ਜਾਓਗੇ, ਹੱਥ ਹੁੱਥ ਫੇਰ ਕੇ ਤਸੱਲੀ ਕਰੋਗੇ ਲੇਵੇ ਤੇ ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜਾਊਗਾ ਵੀ ਸੀਲੀਆਂ ਸੂਲੀਆਂ ਬਹੁਤ ਆ ਝੋਟੀ ਦੇ ਵਿੱਚ। ਸੋ ਦੁੱਧ ਅੱਗੇ ਤੁਹਾਡੀ ਸੇਵਾ ਮੈਟਰ ਕਰਦੀ ਹੈ ਵੀ ਸੋਲਾਂ ਚਵਾਉਣਾ ਇਹਨੇ, ਅਠਾਰਾਂ ਚਵਾਉਣਾ, ਵੀਹ ਚਵਾਉਣਾ, ਉਹ ਤੁਸੀਂ ਸੇਵਾ ਦੇ ਨਾਲ ਪੀਕ ਤੇ ਦੁੱਧ ਚੋ ਸਕਦੇ ਹੋ। ਧੰਨਵਾਦ ਆ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹ, ਸਤਿ ਸ੍ਰੀ ਅਕਾਲ ਜੀ।